ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਬਹੁਤ ਹੀ ਫੁੱਲਵਾਂ ਫੁੱਲਵਾਂ ਡਿਜ਼ਾਈਨ ਬਣਦਾ ਵਾ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਛੇ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਸਿਲਾਈ ਤੇ ਕੁੰਡੇ ਪਾਉਣੇ ਆ, ਇੱਕ ਕੁੰਡਾ ਇੱਧਰ ਵੱਧ ਰੱਖਣਾ, ਇੱਕ ਲਾਸਟ ਵਿੱਚ। ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡਿਆਂ ਤੇ ਇਹ ਡਿਜ਼ਾਈਨ ਬਣਦਾ ਵਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਉੱਪਰੋਂ ਬਣਾ ਕੇ ਦਿਖਾਉਂਦੀ ਆ ਕਿ ਡਿਜ਼ਾਈਨ ਕਿਵੇਂ ਬਣਦਾ ਵਾ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ। ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਪਹਿਲੀ ਸਿਲਾਈ ਵਿੱਚ ਬਣਾਉਣਾ ਵਾ। ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਤੁਸੀਂ ਪਹਿਲੀ ਸਿਲਾਈ ਕੰਪਲੀਟ ਕਰਨੀ। ਸ਼ੁਰੂ ਵਿੱਚ ਵੀ ਦੋ ਕੁੰਡੇ ਪੁੱਠੇ ਆ, ਲਾਸਟ ਵਿੱਚ ਵੀ ਦੋ ਕੁੰਡੇ ਪੁੱਠੇ ਆਉਣੇ। ਇਹ ਮੈਂ ਪਹਿਲੀ ਸਿਲਾਈ ਬਣਾ ਕੇ ਦੂਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਸ਼ੁਰੂ ਵਿੱਚ ਵੀ ਦੋ ਕੁੰਡੇ ਪੁੱਠੇ ਹੀ, ਲਾਸਟ ਵਿੱਚ ਵੀ ਪੁੱਠੇ, ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਦੇ ਵਿੱਚ ਤੁਸੀਂ ਜਿਹੜੇ ਕੁੰਡੇ ਜਿਸ ਤਰ੍ਹਾਂ ਦੇ ਉਸੇ ਤਰ੍ਹਾਂ ਦੇ ਬਣਾਉਣੇ। ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਜਿਹੜੇ ਉੱਧਰੋਂ ਪੁੱਠੇ ਇਹਨਾਂ ਨੂੰ ਇੱਧਰੋਂ ਸਿੱਧੇ ਕਰ ਦੇਣਾ, ਜਿਹੜੇ ਉੱਧਰੋਂ ਦੋ ਸਿੱਧੇ ਇੱਧਰੋਂ ਪੁੱਠੇ ਬਣਾ ਲੈਣੇ। ਸਿੱਧਿਆਂ ਦੇ ਸਿੱਧੇ, ਪੁੱਠਿਆਂ ਦੇ ਪੁੱਠੇ ਕਰਨੇ। ਜਿਹੜੇ ਉੱਧਰੋਂ ਪੁੱਠੇ ਆ ਇੱਧਰੋਂ ਸਿੱਧੇ ਕਰ ਦੇਣੇ, ਜਿਹੜੇ ਸਿੱਧੇ ਇੱਧਰੋਂ ਪੁੱਠੇ ਕਰ ਦੇਣੇ। ਦੂਸਰੀ ਸਿਲਾਈ ਵੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਇਹ ਮੈਂ ਕਰਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੇ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਇਹਨਾਂ ਤੇ ਡਿਜ਼ਾਈਨ ਬਣਨਾ ਵਾ। ਆਹ ਵੇਖੋ, ਸਾਈਡ ਤੇ ਇੱਕ ਧਾਗਾ ਆ ਵਾ, ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਦੋ ਕੁੰਡੇ ਜਿਹੜੇ ਸਿੱਧੇ ਇਹਨਾਂ ਨੂੰ ਸਿੱਧੇ ਹੀ ਬਣਾ ਲੈਣਾ। ਦੁਬਾਰਾ ਫਿਰ ਇੱਕ ਕੁੰਡਾ, ਇੱਕ ਧਾਗਾ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਦੋ ਐਕਸਟਰਾ ਕੁੰਡੇ ਬਣ ਗਏ। ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਫਿਰ ਬਣਾਉਣਾ।
ਦੋ ਕੁੰਡੇ ਪੁੱਠੇ, ਇੱਕ ਧਾਗਾ ਪਹਿਲਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਕ ਕੁੰਡਾ ਬਣਾ ਲਿਆ, ਦੋ ਕੁੰਡੇ ਸਿੱਧੇ, ਦੂਸਰੇ ਛੇਕ ਦੇ ਹੇਠੋਂ ਦੀ ਸਿਲਾਈ ਨੂੰ ਪਾ ਕੇ ਸਾਈਡਾਂ ਤੇ ਇੱਕ ਇੱਕ ਕੁੰਡਾ ਵੱਧ ਬਣਾ ਲਿਆ। ਇਹੀ ਡਿਜ਼ਾਈਨ ਤੁਸੀਂ ਤੀਸਰੀ ਸਿਲਾਈ ਦੇ ਵਿੱਚ ਬਣਾਉਂਦੇ ਹੋਏ ਜਾਣਾ। ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਦੋ ਕੁੰਡੇ ਸਿੱਧੇ। ਬਹੁਤ ਹੀ ਈਜ਼ੀ ਡਿਜ਼ਾਈਨ ਵਾ, ਬਹੁਤ ਹੀ ਸੋਹਣਾ ਲੱਗਦਾ ਵਾ। ਤੀਸਰੀ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੀ। ਇੱਕ ਐਕਸਟਰਾ ਕੁੰਡਾ ਬਣਾ ਲਿਆ, ਦੋ ਕੁੰਡੇ ਸਿੱਧੇ, ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ। ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾ ਕੇ ਚੌਥੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਜਿਹੜੇ ਉੱਧਰੋਂ ਪੁੱਠੇ ਇੱਧਰੋਂ ਸਿੱਧੇ ਬਣਾ ਦੇਣੇ। ਧਾਗਾ ਆਪਣੇ ਵੱਲ ਨੂੰ ਕਰਕੇ ਜਿਹੜਾ ਐਕਸਟਰਾ ਕੁੰਡਾ ਬਣਾਇਆ ਉਹਨੂੰ ਸਲਿੱਪ ਕਰ ਲੈਣਾ, ਦੋਵਾਂ ਸਿੱਧਿਆਂ ਨੂੰ ਪੁੱਠੇ ਹੀ ਬਣਾ ਦੇਣਾ, ਇਹਨੂੰ ਵੀ ਸਲਿੱਪ ਕਰ ਲਿਆ। ਜਿਹੜੇ ਉੱਧਰੋਂ ਦੋ ਪੁੱਠੇ ਆ ਇੱਧਰੋਂ ਸਿੱਧੇ ਕਰ ਦੇਣੇ। ਐਕਸਟਰਾ ਕੁੰਡੇ ਨੂੰ ਸਲਿੱਪ ਕਰ ਲਿਆ, ਸਿੱਧਿਆਂ ਨੂੰ ਪੁੱਠੇ ਬਣਾ ਦੇਣਾ। ਚੌਥੀ ਸਿਲਾਈ ਸਾਰੀ ਡਿਜ਼ਾਈਨ ਦੀ ਤੁਸੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਦੋ ਕੁੰਡੇ ਸਿੱਧੇ, ਐਕਸਟਰਾ ਕੁੰਡੇ ਨੂੰ ਸਲਿੱਪ ਕਰ ਲਿਆ, ਦੋ ਕੁੰਡੇ ਪੁੱਠੇ ਇੱਧਰੋਂ ਵੀ ਸਲਿੱਪ ਕਰ ਲਿਆ, ਦੋਵਾਂ ਸਾਈਡਾਂ ਤੋਂ ਬਿਨਾਂ ਬਣਾਏ ਲੈ ਲੈਣਾ। ਚੌਥੀ ਸਿਲਾਈ ਬਣਾ ਕੇ ਪੰਜਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਹੀ ਬਣਾ ਲੈਣੇ। ਜਿਹੜੇ ਦੋ ਤੋਂ ਚਾਰ ਬਣਾਏ ਸੀ ਇਹਨਾਂ ਨੂੰ ਅੱਗਿਓਂ ਦੀ ਸਿਲਾਈ ਪਾ ਕੇ ਥੋੜ੍ਹਾ ਲੂਜ਼ ਕਰ ਲੈਣਾ। ਆਹ ਵੇਖੋ ਲੂਜ਼ ਕਰ ਲਏ। ਇਹਨਾਂ ਨੂੰ ਬੈਕ ਸਾਈਡ ਤੋਂ ਦੀ ਚੌਵਾਂ ਕੁੰਡਿਆਂ ਨੂੰ ਇੱਕੋ ਵਾਰ ਸਿਲਾਈ ਤੇ ਫੜਨਾ। ਇਹਨਾਂ ਦਾ ਇੱਕ ਕੁੰਡਾ ਬਣਾ ਲਿਆ, ਇੱਕ ਵਾਰ ਪਿੱਛਿਓਂ ਦੀ ਬੈਕ ਸਾਈਡ ਤੋਂ ਦੀ ਬਣਾ ਲਿਆ, ਇੱਕ ਵਾਰ ਅੱਗਿਓਂ ਦੀ ਬਣਾਉਣਾ ਇਹਨਾਂ ਦਾ, ਚੌਵਾਂ ਕੁੰਡਿਆਂ ਦਾ। ਚੌਵਾਂ ਤੋਂ ਦੋ ਬਣ ਗਏ, ਪਹਿਲਾਂ ਵੀ ਦੋ ਹੀ ਕੁੰਡੇ ਸੀ। ਇਹੀ ਡਿਜ਼ਾਈਨ ਤੁਸੀਂ ਫਿਰ ਬਣਾਉਣਾ। ਵੇਖੋ ਡਿਜ਼ਾਈਨ ਬਣ ਗਿਆ, ਫੁੱਲਵਾਂ ਫੁੱਲਵਾਂ ਡਿਜ਼ਾਈਨ ਬਣਦਾ। ਇਹਨਾਂ ਚੌਵਾਂ ਕੁੰਡਿਆਂ ਨੂੰ ਲੂਜ਼ ਕਰ ਲੈਣਾ, ਬੈਕ ਸਾਈਡ ਨੂੰ ਸਿਲਾਈ ਲੈ ਜਾਣੀ।
ਇੱਕ ਵਾਰ ਬਣਾ ਲਿਆ, ਅੱਗਿਓਂ ਦੀ ਸਿਲਾਈ ਪਾ ਕੇ ਇਹਨਾਂ ਦੇ ਦੋ ਬਣਾਉਣੇ ਕੁੰਡੇ। ਧਾਗੇ ਨੂੰ ਕੱਸ ਲੈਣਾ, ਡਿਜ਼ਾਈਨ ਬਣ ਗਿਆ। ਪੰਜਵੀਂ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹਨਾਂ ਨੂੰ ਇਸ ਤਰੀਕੇ ਨਾਲ ਲੂਜ਼ ਕਰ ਲੈਣਾ ਚੌਵਾਂ ਕੁੰਡਿਆਂ ਨੂੰ, ਪਿੱਛੇ ਨੂੰ ਸਿਲਾਈ ਨੂੰ ਲੈ ਜਾਣਾ। ਇੱਕ ਵਾਰ ਬਣਾ ਲਿਆ, ਅੱਗਿਓਂ ਦੀ ਸਿਲਾਈ ਪਾ ਕੇ ਇਹਨਾਂ ਤੋਂ ਦੋ ਹੀ ਬਣਾ ਲੈਣੇ। ਪੰਜਵੀਂ ਸਿਲਾਈ ਸਾਰੀ ਤੁਸੀਂ ਇਸੇ ਤਰ੍ਹਾਂ ਹੀ ਸਾਰੀ ਬਣਾਉਣੀ ਆ। ਆ ਵੇਖੋ, ਇੱਕ ਵਾਰੀ ਫਿਰ ਦਿਖਾਉਣੀ। ਚੌਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਲੂਜ਼ ਕਰ ਲਿਆ, ਇੱਕ ਵਾਰ ਬਣ ਗਿਆ। ਦੁਬਾਰਾ ਅੱਗਿਓਂ ਦੀ ਸਿਲਾਈ ਪਾਉਣੀ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣ ਜਾਂਦਾ। ਇਹ ਮੈਂ ਬਣਾ ਕੇ ਛੇਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਪੰਜ ਸਿਲਾਈਆਂ ਕੰਪਲੀਟ ਹੋ ਗਈਆਂ, ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਇਹ ਵੀ ਤੁਸੀਂ ਸਿੱਧਿਆਂ ਤੇ ਸਿੱਧੇ, ਪੁੱਠਿਆਂ ਤੇ ਪੁੱਠੇ ਕਰਕੇ ਬਣਾਉਣੀ। ਜਿਹੜੇ ਦੋ ਉੱਧਰੋਂ ਪੁੱਠੇ ਇੱਧਰੋਂ ਸਿੱਧੇ ਕਰ ਦੇਣੇ, ਦੋ ਪੁੱਠੇ ਕਰ ਦੇਣੇ, ਦੋ ਸਿੱਧੇ ਦੋ ਪੁੱਠੇ। ਜਿਹੜੇ ਉੱਧਰੋਂ ਪੁੱਠੇ ਇਹਨਾਂ ਨੂੰ ਇੱਧਰੋਂ ਸਿੱਧੇ ਕਰਤਾ, ਉੱਧਰੋਂ ਸਿੱਧਿਆਂ ਨੂੰ ਪੁੱਠੇ ਕਰ ਦੇਣਾ। ਜਿਹੜੇ ਉੱਧਰੋਂ ਪੁੱਠੇ ਆ ਉਹਨਾਂ ਨੂੰ ਸਿੱਧੇ ਕਰਨਾ, ਜਿਹੜੇ ਇੱਧਰੋਂ ਸਿੱਧੇ ਬਣਾਏ ਉਹਨਾਂ ਨੂੰ ਪੁੱਠੇ ਬਣਾਉਣਾ। ਇਹ ਮੈਂ ਸਿਲਾਈ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ ਵਾ। ਜਦੋਂ ਤੁਸੀਂ ਇਹੀ ਛੇ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ। ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀਜ਼ ਹਾਫ ਜੈਕਟ ਤੇ, ਗਰਲਸ ਟੋਪ ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.